Deol Punjabi boutique ਤੇ ਇੱਕ ਵਾਰ ਫੇਰ ਤੋਂ ਸੂਟ ਲੈ ਕੇ ਆਏ ਹਾਂ ਆਪਾਂ ਅੱਜ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ। ਕੱਲ੍ਹ ਆਪਣੀ ਵੀਡੀਓ ਨਹੀਂ ਆਈ ਹੈਗੀ ਕਿਉਂਕਿ ਕੱਲ੍ਹ ਆਪਾਂ ਇੱਕ ਛੋਟੇ ਜਿਹੇ ਫੰਕਸ਼ਨ ਤੇ ਚਲੇ ਗਏ ਸੀ। ਮੀਂਹ ਨੇ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ। ਸੂਟ ਜਿਹੜੇ ਆਪਾਂ ਦਿਖਾਵਾਂਗੇ, ਤੁਹਾਨੂੰ ਦਿਖਾਵਾਂਗੇ ਸ਼ਿਮਰ ਦੇ। ਲਾਈਨਿੰਗ ਲਗਾਉਣੀ ਨਾ ਲਗਾਉਣੀ ਤੁਹਾਡੀ ਇੱਛਾ ਹੋਊਗੀ। ਜਲਦੀ ਜਲਦੀ ਜੁਆਇਨ ਹੋ ਜਾਓ। ਕਾਟਨ ਦੇ ਸੂਟ ਨੇ, ਲਗਾ ਲਓਗੇ ਤਾਂ ਲਾਈਨਿੰਗ ਬਾਹਲੀ ਵਧੀਆ ਗੱਲ ਆ, ਕਿਉਂਕਿ ਸੂਟ ਦੀ ਗ੍ਰੇਸ ਹੈਗੀ ਨਾ ਜਿਹੜੀ ਲਾਈਨਿੰਗ ਨਾਲ ਹੀ ਬਣਦੀ ਹੈਗੀ। ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਆਵਾਜ਼ ਆ ਰਹੀ ਹੈਗੀ, ਕਲੀਅਰ ਆ ਰਹੀ ਹੈਗੀ? ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ? ਬਹੁਤ ਜ਼ਿਆਦਾ ਵਧੀਆ ਪਿਆਰ ਮਿਲ ਰਿਹਾ ਭੈਣ ਭਰਾਵਾਂ ਵੱਲੋਂ, ਇਹ ਵੀ ਆਪਾਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਸਪੋਰਟ ਕਰਦੇ ਨੇ। ਪਲੀਜ਼ ਰਿਕੁਐਸਟ ਕਰਦੇ ਹਾਂ, ਇਸੇ ਤਰ੍ਹਾਂ ਹੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਕਲਰ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ। ਜਿਉਂ-ਜਿਉਂ ਸਮਰ ਵਧਣੀ ਆ, ਗਰਮੀ ਵਧਣੀ ਆ, ਆਪਾਂ ਜ਼ਿਆਦਾ ਕੁਆਂਟਿਟੀ 'ਚ ਲਾਈਵ ਵੀਡੀਓ ਤੇ ਮਾ ਸਟਾਕ ਲਾਇਆ ਕਰਾਂਗੇ। ਜਿਵੇਂ ਕਾਟਨ ਦੁਪੱਟੇ ਵਾਲਾ ਚੱਲ ਪੈਣਾਗਾ। ਹਜੇ ਤਾਂ ਸਟਾਰਟਿੰਗ ਜੀ, ਇਸ ਲਈ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਹੁੰਦੇ ਆ। ਸਟਾਕ ਆਪਣੇ ਕੋਲ ਵਾਧੂ ਹੈਗਾ। ਇਹ ਵੀ ਸਾਰਾ ਆਪਣੇ ਕੋਲੇ ਕੱਲ੍ਹ ਨਿਊ ਆਇਆਗਾ। ਕਾਟਨ ਲਾਨ ਸ਼ਿਮਰ ਚੈੱਕ ਕਰ ਸਕਦੇ ਹੋ ਤੁਸੀਂ ਕੰਨੀ। ਬ੍ਰਾਂਡ, ਨੌਨ ਬ੍ਰਾਂਡ, ਮਹਿੰਗਾ, ਸਸਤਾ, ਜਿੱਦਾਂ ਦਾ ਮਰਜ਼ੀ ਤੁਸੀਂ ਸਾਡੇ ਤੋਂ ਸਟੱਫ ਲੈ ਸਕਦੇ ਹੋਗੇ। ਡਿਜ਼ਾਈਨਿੰਗ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਇਹਨਾਂ ਦੇ ਨਾਲ ਨਾਲ ਦੇ ਤੁਸੀਂ ਇਦਾਂ ਦੇ ਟਾਈ ਡਾਈ ਦੁਪੱਟੇ ਲਗਵਾਇਓ। ਇਹਨਾਂ ਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਉਹ ਰੱਖੀ ਹੋਈ ਆ ਸੈਲਫ ਪ੍ਰਿੰਟ। ਸੈਲਫ ਪ੍ਰਿੰਟ ਦੀ ਬਾਟਮ ਆਗੀ। ਇਹਨਾਂ ਦੇ ਨਾਲ ਦੁਪੱਟੇ ਵੀ ਤੁਸੀਂ ਟਾਈ ਡਾਈ ਦਾ ਡਾਈ ਕਰਵਾਇਓ, ਬਹੁਤ ਜ਼ਿਆਦਾ ਵਧੀਆ ਲੁੱਕ ਬਣੂਗੀ ਸੂਟ ਦੀ।
ਟਾਈ ਡਾਈ ਦੁਪੱਟੇ ਡਾਰਕ ਦੇ ਵਿੱਚ ਲਾਈਟ ਡਾਰਕ ਦਾ ਕਲਰ ਕੰਬੀਨੇਸ਼ਨ ਕਰਵਾ ਕੇ ਦੁਪੱਟੇ ਰੈਡੀ ਕਰਵਾਇਓ। ਬਹੁਤ ਜ਼ਿਆਦਾ ਵਧੀਆ ਗ੍ਰੇਸਫੁਲ ਸੂਟ ਬਣਨਗੇ, ਬਹੁਤ ਜ਼ਿਆਦਾ ਵਧੀਆ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਫੰਕਸ਼ਨ 'ਤੇ ਵੀਅਰ ਕਰ ਸਕਦੇ ਹੋ, ਕਿਉਂਕਿ ਛੋਟੀ ਮੋਟਾ ਕਲੈਕਸ਼ਨ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਕੋਸਟਲੀ ਪੈਣਗੇ, ਕਿਉਂਕਿ ਵੱਡੇ ਬੁਟੀਕ ਵਾਲਿਆਂ ਦੇ ਥੋੜ੍ਹਾ ਜਿਹਾ ਵੀਡੀਓ ਲਾਉਣ ਨੂੰ ਪ੍ਰਬੰਧ ਵੀ ਕੁਛ ਜ਼ਿਆਦਾ ਕੀਤੇ ਹੁੰਦੇ ਨੇ ਲਾਈਟਾਂ 'ਤੇ, ਉਹਨਾਂ 'ਤੇ ਲਾਈਟਾਂ ਦੀ ਸਾਈਨ ਨਾਲ ਕੁਛ ਸੂਟ ਦੀ ਸਾਈਨ ਵੱਧ ਜਾਂਦੀ ਹੈਗੀ, ਕੁਛ ਕੈਮਰੇ ਦਾ ਫਰਕ ਹੋ ਜਾਂਦਾ ਗਾ। ਸਟਾਫ ਹੁੰਦਾ ਜਿਹੜਾ ਸੇਮ ਹੀ ਹੁੰਦਾ, ਉਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ। ਡਿਜ਼ਾਇਨਿੰਗ ਤੁਸੀਂ ਸੂਟ ਦੀ ਚੈੱਕ ਕਰ ਸਕਦੇ ਹੋ, ਬਲੈਕ ਕਲਰ ਦਾ ਸੂਟ ਹੈਗਾ, ਬਲੈਕ ਦੇ ਨਾਲ ਰੱਖੀ ਹੋਈ ਹੈ self print bottom, self print bottom ਰੱਖੀ ਹੋਈ ਆ। ਬਹੁਤ ਜ਼ਿਆਦਾ ਭੈਣ ਭਰਾ ਆਪਣੇ ਨਾਲ ਜੁੜ ਚੁੱਕੇ ਨੇ, ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ, ਕਿਉਂਕਿ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਜਿਹਾ ਵੱਧ ਜਾਂਦਾ ਵੀ ਹਾਂਜੀ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਦੇ ਹੋਗੇ, ਸਟੱਫ ਵਧੀਆ ਲੱਗਦਾ ਤੁਹਾਨੂੰ ਸਾਡਾ। ਪਿਓਰ ਓਰੀਜਨਲ ਏਕੇ ਟੈਕਸ ਦਾ ਬ੍ਰਾਂਡ ਆ ਇਹ। ਸ਼ਿਮਰ ਦੇ ਸੂਟ ਨੇ, ਬਲੈਕ ਕਲਰ ਦਾ ਸੂਟ। ਅੱਗੇ ਦਿਖਾਵਾਂਗੇ ਆਪਾਂ ਤੁਹਾਨੂੰ ਗੋਲਡਨ ਕਲਰ ਦਾ ਸੂਟ। ਇਹਨਾਂ ਤੇ ਤੁਸੀਂ ਕੋਈ ਲਾਈਟ ਵਰਕ ਵੀ ਕਰਵਾ ਸਕਦੇ ਹੋ, ਲੈਸ ਵੀ ਲਗਵਾ ਸਕਦੇ ਹੋਗੇ, ਚੈੱਕ ਕਰ ਸਕਦੇ ਹੋਗੇ। ਸਾਰੀ ਕੰਨੀ ਮਿਲੂਗੀ ਤੁਹਾਨੂੰ ਸੂਟਾਂ ਦੀ। ਸੈਲਫ ਪ੍ਰਿੰਟ ਬਾਟਮ ਰਹਿਣ ਵਾਲੀ ਆ। ਸ਼ਿਮਰ ਦੇ ਸੂਟ ਨੇ, ਕਿਉਂਕਿ ਸਿਮਰ ਦਾ ਸਟੱਫ ਆ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਪਿਛਲੀ ਲਾਸਟ ਈਅਰ ਤੋਂ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਗਾ। ਸਮ ਵਿੰਟਰ 'ਚ ਵੀ ਆਪਾਂ ਬਹੁਤ ਸ਼ਿਮਰ ਸੇਲ ਕੀਤੀ ਹੈਗੀ, ਬਹੁਤ ਵਧੀਆ ਰਿਸਪੌਂਸ ਆਉਂਦਾ ਗਾ। ਬਾਕੀ ਕੱਪੜਾ ਥੋੜ੍ਹਾ ਜਿਹਾ ਵਧੀਆ ਹੁੰਦਾ ਗਾ। ਆਹ ਵਾਲੀ ਡਿਜ਼ਾਇਨਿੰਗ ਹੈ ਇਹਦੀ ਸੂਟ ਦੀ। ਤੁਸੀਂ ਕੋਈ ਇੱਦਾਂ ਦੀ ਲੈਸ ਵਗੈਰਾ ਪੈਨਲ ਬਣਾ ਕੇ ਲੈਸ ਦੇ ਸਟਿਚਿੰਗ ਕਰ ਸਕਦੇ ਹੋ ਇਹਨੂੰ, ਡਾਰਕ ਲੈਸ ਲਗਾ ਕੇ। ਵੈਸੇ ਇਸ ਟਾਈਮ ਨਾ ਨਾਲ ਦੀ ਲੈਸ ਦਾ ਵੀ ਬਹੁਤ ਜ਼ਿਆਦਾ ਟਰੈਂਡ ਆ, ਨਾਲ ਦੀ ਲੈਸ ਲਗਾ ਕੇ ਵੀ ਆਪਾਂ ਜਿਵੇਂ ਹੁਣ ਗੋਲਡਨ ਹੈ, ਗੋਲਡਨ ਲੈਸ ਜਾਲੀ ਵਾਲੀ ਲਗਾ ਕੇ ਝਾਲਰ ਵਾਲੀ ਆਪਾਂ ਪੈਨਲ ਬਣਾ ਸਕਦੇ ਆਂਗੇ। ਇਹਦੇ ਪੈਨਲ ਬਣਾ ਕੇ ਆਪਾਂ ਵਧੀਆ ਜਿਹੀ ਲੁੱਕ ਦੇ ਸਕਦੇ ਹਾਂ ਸੂਟ ਨੂੰ। ਅਗਲਾ ਜਿਹੜਾ ਕਲਰ ਆ ਗਿਆ ਉਹ ਆ ਗਿਆ ਆਪਣੇ ਕੋਲੇ ਗ੍ਰੇ, ਗ੍ਰੇ ਕਲਰ ਦਾ ਸੂਟ ਆ। ਸ਼ਰਟਾਂ ਦੀ ਡਿਜ਼ਾਇਨਿੰਗ ਆ ਜਿਹੜੀ ਸਾਰਿਆਂ ਦੀ ਸੇਮ ਹੀ ਆ, ਕਲਰ ਦਾ ਹੀ ਫਰਕ ਹੈਗਾ। ਕਲਰ ਚੈੱਕ ਕਰ ਸਕਦੇ ਹੋ ਤੁਸੀਂ। ਇਹ ਗ੍ਰੇ ਬਾਟਮ ਨਾਲ ਆ, ਬਾਟਮਾਂ ਨੇ ਜਿਹੜੀਆਂ ਸਾਰੀਆਂ ਸੈਲਫ ਪ੍ਰਿੰਟ ਰਹਿਣ ਵਾਲੀਆਂ ਨੇ। ਇਹਨਾਂ ਦਾ ਸੂਟਾਂ ਦਾ ਰੇਟ ਇੱਕ ਹਜ਼ਾਰ ਰੁਪਈਆ ਰਹੂਗਾ ਵਿਦ ਸ਼ਿਪਿੰਗ।
ਕਿਉਂਕਿ ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹ, ਪੂਰੀ ਟੌਪ ਕੁਆਲਿਟੀ ਆ ਗਈ। ਬਾਕੀ ਸਟਿਚਿੰਗ ਤੁਹਾਡੇ ਹੱਥ ਵੱਸ ਆ, ਜਿੱਦਾਂ ਦਾ ਤੁਸੀਂ ਸਟਿਚਿੰਗ ਇਹਨਾਂ ਨੂੰ ਦੇ ਦੋਗੇ ਉੱਦਾਂ ਦੇ ਜ਼ਿਆਦਾ ਸੂਟ ਲੁੱਕ ਬਣ ਜੂ ਵਧੀਆ, ਜਿੱਦਾਂ ਦਾ ਦੁਪੱਟਾ ਲਗਾ ਦੋਗੇ। ਮੇਨ ਗੱਲ ਇਹਨਾਂ ਦੇ ਦੁਪੱਟੇ 'ਤੇ ਖੜ੍ਹ ਜਾਣੀ ਆ। ਜੇ ਦੁਪੱਟਾ ਤੁਸੀਂ ਟਾਈ ਡਾਈ ਲਗਾ ਦੋਗੇ, ਸੂਟ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਚੈੱਕ ਕਰ ਸਕਦੇ ਹੋ ਤੁਸੀਂ। ਗ੍ਰੇ ਕਲਰ, ਤਿੰਨ ਕਲਰ ਆਪਾਂ ਤੁਹਾਨੂੰ ਦਿਖਾਏ ਨੇ, ਬਹੁਤ ਜ਼ਿਆਦਾ ਪਿਆਰੇ ਜਿਹੇ ਕਲਰ ਨੇ। ਇਹਨਾਂ ਦੇ ਵਿੱਚੋਂ ਤੁਸੀਂ ਆਪਣਾ ਆਰਡਰ ਕਨਫਰਮ ਕਰਨਾ ਕਿਸੇ ਵੀ ਸੂਟ ਦਾ ਤਾਂ ਤੁਸੀਂ ਕਰ ਸਕਦੇ ਹੋ, ਕਿਸੇ ਵੀ ਮੇਰੀ ਭੈਣ ਨੂੰ ਪਸੰਦ ਨੇ। ਗ੍ਰੇ ਕਲਰ ਦਿਖਾਤਾ, ਗੋਲਡਨ ਕਲਰ ਦਿਖਾਤਾ ਤੇ ਮੇਨ ਆਪਾਂ ਨੇ ਦਿਖਾਤਾ ਬਲੈਕ ਕਲਰ। ਬਲੈਕ ਕਲਰ ਇਸ ਵਾਰ ਬਹੁਤ ਜ਼ਿਆਦਾ ਟਰੈਂਡਿੰਗ 'ਚ ਚੱਲ ਰਿਹਾ ਗਾ, ਹਰ ਇੱਕ ਸੈੱਟ 'ਚ ਬਲੈਕ ਕਲਰ ਆ ਰਿਹਾ ਗਾ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ, ਵਧੀਆ ਲੱਗੀ ਹੋਵੇਗੀ। ਤੁਸੀਂ ਨਾਲ ਸਾਨੂੰ ਸਟਿਚਿੰਗ ਕਰਨੀ ਦੇਣਾ ਚਾਹੁੰਦੇ ਹੋ, ਤੁਸੀਂ ਸਟਿਚਿੰਗ ਵੀ ਦੇ ਸਕਦੇ ਹੋ। ਵਿਦਆਊਟ ਸਟਿਚਿੰਗ ਸੂਟ ਲੈਣਾ ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ, ਇਸ ਲਈ ਰਿਕੁਐਸਟ ਆ ਪਲੀਜ਼ ਚੈਨਲ ਤੇ ਜਿਹੜੇ ਭੈਣ ਭਰਾ ਵੀ ਨਵੇਂ ਆਉਂਦੇ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਨਾਲ ਦੇ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਸੋਹਣੇ ਸੋਹਣੇ ਸੂਟ ਦੇਖ ਸਕਣ ਅਤੇ ਘਰ ਬੈਠੇ ਆਰਡਰ ਦੇ ਸਕਣ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਧੰਨਵਾਦ।